ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵਾਂ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਕੋਲ। ਤੇ ਹੁਣ ਹੋ ਗਈ ਹੈ ਜੀ ਗੁੱਡ ਮਾਰਨਿੰਗ। ਆਈਜ਼ ਮਲਦੇ ਮਲਦੇ ਅਸੀਂ ਗਏ ਹਾਂ ਉੱਠ ਤੇ ਹੁਣ ਆਵਾਜ਼ ਮਾਰਦੇ ਹਾਂ ਗੁਰਲੀਨ ਨੂੰ। ਤੇ ਗੁਰਲੀਨ, ਗੁੱਡ ਮਾਰਨਿੰਗ, ਉਠੋ ਪੁੱਤਰ। ਤੇ ਪੁੱਤਰ ਜੀ ਨੂੰ ਉਠਾਲਣ ਦਾ ਸਟਾਈਲ ਮੇਰਾ ਇਹੀ ਹੈ ਕਿ ਮੈਂ ਇਹਦੇ ਮੂੰਹ ਤੋਂ ਫੜ ਕੇ ਹਲਕਾ ਜਿਹਾ ਇਸ ਤਰ੍ਹਾਂ ਕਰਦੀ ਹਾਂ ਔਰ ਇਹਨੂੰ ਬੜੀ ਜਲਦੀ ਜਾਗ ਆ ਜਾਂਦੀ ਹੈ। ਔਰ ਬੜਾ ਅੱਛਾ ਬੱਚਾ ਹੈ, ਮੰਮਾ ਦੀ ਗੱਲ ਸੁਣ ਕੇ ਮੰਮਾ ਨੂੰ ਹੱਗ ਹੀ ਕਰਦਾ ਹੈ। ਔਰ ਇੱਧਰ ਆਪਾਂ ਲੱਗੇ ਜੀ ਪ੍ਰੈਸ ਕਰਨ ਜਸਕਰਨ ਦੀ ਯੂਨੀਫਾਰਮ। ਤੇ ਯੂਨੀਫਾਰਮ ਪ੍ਰੈਸ ਕਰਦੇ ਕਰਦੇ ਕਰਨ ਨਾਲ ਹੋ ਰਹੀ ਸੀ ਡਿਸਕਸ਼ਨ। ਕਹਿੰਦਾ ਮੰਮਾ, ਮੈਂ ਕਿਹਾ ਹਾਂ ਦੱਸ। ਕਹਿੰਦਾ ਮੈਂ ਤੇ ਸ਼ੂਟ ਕਰ ਰਿਹਾ ਵਾਂ। ਮੈਂ ਕਿਹਾ ਕਰੀ ਜਾ, ਅੱਛੀ ਤਰ੍ਹਾਂ ਕਰਿਓ। ਮੈਂ ਠੀਕ ਹੈ ਜੀ, ਅੱਛੀ ਤਰ੍ਹਾਂ ਹੀ ਕਰ ਦਾਂਗੇ ਪੁੱਤਰ ਜੀ। ਮੈਂ ਕਿਹਾ ਰੋਜ਼ ਤੇਰੇ ਪਾਪਾ ਕਰਦੇ ਆ ਪ੍ਰੈਸ, ਕਰਦੀ ਤੇ ਮੈਂ ਹੀ ਆ ਨਾ। ਕਹਿੰਦਾ ਹਾਂਜੀ, ਪਰ ਅੱਛੀ ਤਰ੍ਹਾਂ ਕਰਿਓ, ਤੁਸੀਂ ਵੱਟ ਰਹਿਣ ਦਿੰਦੇ ਹੋ। ਇਹ ਮੁੰਡੇ ਨੂੰ ਬਈ ਯਕੀਨ ਨਹੀਂ ਆਉਂਦਾ ਹੈਗਾ, ਬਿਲਕੁਲ ਵੀ ਯਕੀਨ ਨਹੀਂ ਆਉਂਦਾ ਇਹਨੂੰ ਕਿ ਯੂਨੀਫਾਰਮ ਤੁਸੀਂ ਪ੍ਰੈਸ ਕਰ ਰਹੇ ਹੋ ਤੇ ਵਧੀਆ ਹੀ ਕਰੋਗੇ। ਜਦ ਕਿ ਮੈਂ ਬਹੁਤ ਅੱਛਾ ਪ੍ਰੈਸ ਕਰਦੀ ਹਾਂ, ਮੈਨੂੰ ਇਸ ਕੰਮ ਤੋਂ ਨਫ਼ਰਤ ਵੀ ਬਹੁਤ ਜ਼ਿਆਦਾ ਵਾ, ਪਰ ਮੈਨੂੰ ਕਰਨੀ ਪੈਂਦੀ ਹੈ, ਜ਼ਿੰਮੇਵਾਰੀਆਂ ਵਾਜਾਂ ਮਾਰਦੀਆਂ ਨਾ। ਯੂਨੀਫਾਰਮ ਪ੍ਰੈਸ ਕਰਦੇ ਕਰਦੇ ਪੁੱਤਰ ਜੀ ਨੂੰ ਐਡਵਾਈਸ ਦੇ ਰਹੇ ਸੀ ਕਿ ਬੇਟਾ ਦੇਖੋ, ਜ਼ਿੰਦਗੀ 'ਚ ਜ਼ਿਆਦਾ ਦੋਸਤ ਨਹੀਂ ਬਣਾਉਣੇ, ਟੀਚਰਸ ਜੋ ਕਹਿ ਰਹੇ ਉਹ ਦੁਬਾਰਾ ਨਹੀਂ ਦੱਸਣਗੇ, ਟੀਚਰ ਜੋ ਵੀ ਬੋਲਦੇ ਆ ਉਹਨਾਂ ਨੂੰ ਅੱਛੀ ਤਰ੍ਹਾਂ ਸੁਣਨਾ ਆ ਔਰ ਟੀਚਰ ਦਾ ਕਹਿਣਾ ਮੰਨਣਾ, ਕਦੀ ਲਾਊਡਲੀ ਨਹੀਂ ਬੋਲਣਾ। ਤੇ ਇੱਧਰ ਆਪਾਂ ਆ ਗਏ ਗੁਰਲੀਨ ਕੋਲ ਤੇ ਗੁਰਲੀਨ ਕੜਾਈ ਸਾਫ਼ ਕਰ ਰਿਹਾ। ਮੈਂ ਕੀ ਕਰ ਰਿਹਾ ਪੁੱਤਰ? ਕਹਿੰਦਾ ਰਾਤੀ ਤੁਸੀਂ ਕੜਾਈ ਦੇ ਵਿੱਚ ਰਾਜਮਾਂਹ ਭਿਓਏ ਸੀ ਨਾ, ਤੇ ਹੁਣ ਤੁਹਾਨੂੰ ਸਾਫ਼ ਕਰਕੇ ਦੇਣ ਲੱਗਾ। ਪਨੀਰ ਦੀ ਬਣਾਉਣੀ ਸੀ ਸਬਜ਼ੀ ਤੇ ਗੁਰਲੀਨ ਕਹਿੰਦਾ ਤੁਸੀਂ ਸਬਜ਼ੀ ਬਣਾ ਦਿਓ। ਟਿਫਨ ਜਸਕਰਨ ਦਾ ਹੋਣ ਲੱਗਾ ਜੀ ਰੈਡੀ। ਤੇ ਆਪਾਂ ਇੱਧਰ ਕਿਚਨ 'ਚ ਵੇਖ ਲਓ, ਕਿਚਨ ਆਪਣੀ ਸਾਫ਼ ਰਹਿੰਦੀ ਹੈ। ਔਰ ਇਹ ਫਰੂਟ ਹੈ ਜੋ ਆਪਾਂ ਖਾਈਦਾ। ਕਿਲੋ ਕੇਲੇ ਲੈ ਕੇ ਆਈ ਸੀ, ਤਿੰਨ ਕੇਲੇ, ਚਾਰ ਕੇਲੇ ਚੜ੍ਹੇ ਉਹਨੂੰ ਬਸ। ਔਰ ਦੇਖੋ ਜੀ, ਇਹ ਹੈ ਬੋਟਲ। ਇਹ ਵਾਲੀਆਂ ਬੋਟਲਸ ਧੋ ਕੇ ਹਮੇਸ਼ਾ ਓਪਨ ਹੀ ਰੱਖਣੀਆਂ ਚਾਹੀਦੀਆਂ, ਜੇ ਕਲੋਜ਼ ਕਰ ਦੋ ਤਾਂ ਸਮੈਲ ਆਉਣ ਲੱਗ ਜਾਂਦੀ ਹੈ। ਤੇ ਮੈਂ ਹਮੇਸ਼ਾ ਇਹਨੂੰ ਓਪਨ ਹੀ ਰੱਖਦੀ ਹਾਂ। ਇੱਧਰ ਜਸਕਰਨ ਨੂੰ ਯਕੀਨ ਨਹੀਂ ਆਇਆ ਤੇ ਇਹ ਫਿਰ ਆਪਣੀ ਸ਼ਰਟ ਦੇ ਉੱਪਰ ਪ੍ਰੈਸ ਮਾਰਨ ਲੱਗ ਗਿਆ। ਫਿਰ ਆਪਾਂ ਦੇਖਿਆ ਕਿ ਦੇਖੋ, ਮੈਂ ਕਿਹਾ ਇਹ ਝੂਲੇ ਵਾਲੀ ਚੇਅਰ ਦੇ ਉੱਪਰ ਕਿਹਨੇ ਰੱਖਿਆ ਇਹ? ਦੇਖੋ, ਬਰਗਰ ਹਟ ਦਾ ਹੱਥਾ ਜਿਹੜਾ ਉਹ ਝੂਲੇ ਵਾਲੀ ਚੇਅਰ 'ਤੇ ਰੱਖਤਾ। ਫਿਰ ਮੇਰੀ ਹੋ ਗਈ ਬਹਿਸ। ਬਹਿਸ ਤੋਂ ਮੈਂ ਇਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਨਹੀਂ ਰੱਖੀਦਾ, ਇਹਦੇ 'ਤੇ ਸਕਰੈਚ ਪੈ ਜਾਣੇ ਆ ਔਰ ਸਕਰੈਚ ਪਈ ਚੀਜ਼ ਮੈਨੂੰ ਬਿਲਕੁਲ ਪਸੰਦ ਨਹੀਂ ਆ। ਇੱਥੋਂ ਸਾਡੀ ਹੋ ਜਾਂਦੀ ਹੈ ਜੀ ਲੜਾਈ ਲੜੂਈ ਤੇ ਸਕਰੈਚ ਔਰ ਡਿਸ ਅਨਡਿਸਪਲਿਨ ਅਗਰ ਕੋਈ ਚੀਜ਼ ਪਈ ਹੈ ਤਾਂ ਮੈਨੂੰ ਗੁੱਸਾ ਆ ਜਾਂਦਾ ਆ। ਫਿਰ ਆਪਾਂ ਤੇਲ ਕੱਢਣ ਵਾਲਾ ਸੀਗਾ ਨੀਚੇ, ਆਪਾਂ ਬਾਲਟੀ ਭਰ ਕੇ ਤੇਲ ਰੱਖਿਆ ਹੁੰਦਾ ਸੀ। ਜੇ ਬੰਦੇ ਆ ਆਪਾਂ ਤੇ ਜਗਾੜੂ ਜੇ ਜੱਟ ਆ। ਔਰ ਆਪਾਂ ਫਿਰ ਤੇਲ ਪਾ ਰਹੇ ਸੀਗੇ ਜੀ ਤੇ ਹੁਣ ਆਪਾਂ ਲਾਵਾਂਗੇ ਤੜਕਾ। ਜਸਕਰਨ ਦੀ ਸਬਜ਼ੀ ਬਣਾਉਣੀ ਸੀ। ਇੱਧਰ ਜਸਕਰਨ ਹੁਣੀ ਤਿਆਰ ਹੋ ਰਹੇ ਆ, ਯੂਨੀਫਾਰਮ ਪੈ ਗਈ, ਮਸਤੀ ਨਾਲ ਪਾ ਰਿਹਾ ਹੌਲੀ ਹੌਲੀ। ਟਾਈਮ ਦੀ ਕੋਈ ਵੈਲਿਊ ਨਹੀਂ ਇਸ ਬੱਚੇ ਨੂੰ। ਚਲੋ ਦੁੱਧ ਜਸਕਰਨ ਨੂੰ ਕਰ ਦਈਏ ਗਰਮ ਤੇ ਇੱਧਰ ਮਲਾਈ ਉਤਾਰੀ ਦੁੱਧ ਦੇ ਉੱਪਰੋਂ ਤੇ ਆਪਾਂ ਇਕੱਠੀ ਕਰ ਲਈਦੀ ਹੈ। ਫਿਰ ਇਹਦਾ ਬਣਾਈਦਾ ਘਿਓ ਤੇ ਮਲਾਈ ਲਾਹ ਕੇ ਤੇ ਮੱਖਣ ਬਣਾਓ, ਚਾਹੇ ਤੁਸੀਂ ਘਿਓ ਬਣਾਓ, ਤੇ ਚਲੋ ਤੁਹਾਡੇ ਆਪਣੇ ਹੱਥ 'ਚ ਹੁੰਦਾ ਸਾਰਾ ਕੁਛ। ਤੇ ਇੱਧਰ ਕੜਾਹੀ ਆਪਾਂ ਚਾੜ੍ਹ ਹੈ, ਤੇਲ ਆਪਾਂ ਪਾ ਤਾ ਜੀ ਇਹਦੇ ਉੱਪਰ ਤੇ ਸਾਡੀ ਕੜਾਹੀ ਬੜੀ ਕਰਮਾਂ ਵਾਲੀ ਹੈ।
ਰੱਖਤਾ ਆਪਾਂ ਦੁੱਧ ਗਰਮ, ਦੁੱਧ ਜਸਕਰਨ ਨੂੰ ਗਰਮ ਕਰਕੇ ਦਿੰਦੇ ਹਾਂ। ਗੁਰਲੀਨ ਨੇ ਵੀ ਪੀਣਾ ਜੇ, ਮੈਂ ਵੀ ਪੀਣਾ। ਚਾਹ ਸਾਡੇ ਘਰ ਕੋਈ ਵੀ ਨਹੀਂ ਪੀਂਦਾ ਤੇ ਡਾਕਟਰ ਸਾਹਿਬ ਵੀ ਦੁੱਧ ਹੀ ਪੀਂਦੇ ਨੇ। ਤੇ ਨਾਲ ਨਾਲ ਬਣੇਗੀ ਜੀ ਪਨੀਰ ਦੀ ਭੁਰਜੀ, ਓਨਲੀ ਜਸਕਰਨ ਦੇ ਟਿਫਨ ਲਈ, ਕਿਉਂਕਿ ਆਪਾਂ ਸਾਰਿਆਂ ਨੇ ਰਾਤੀ ਪਨੀਰ ਖਾਧਾ ਸੀ, ਉਹਨੇ ਨਹੀਂ ਖਾਧਾ। ਉਹ ਕਹਿੰਦਾ ਸੀ ਮੇਰੀ ਮੇਰਾ ਪਨੀਰ ਰੱਖ ਦਿਓ, ਮੈਨੂੰ ਸਵੇਰੇ ਟਿਫਨ 'ਚ ਸਬਜ਼ੀ ਚਾਹੀਦੀ ਹੈ। ਅਸੀਂ ਕਿਹਾ ਠੀਕ ਹੈ ਜੀ, ਤੇਰੀ ਸਬਜ਼ੀ ਸਵੇਰੇ ਹੀ ਦੇ ਦਾਂਗੇ। ਤੇ ਆਪਾਂ ਰੱਖ ਦਿੱਤਾ ਜੀ ਤੇ ਟਮਾਟਰ ਪਾਤਾ, ਜ਼ੀਰਾ ਪਾਤਾ, ਜ਼ੀਰੇ ਦਾ ਤੜਕਾ ਲਾਇਆ ਇਹਨੂੰ। ਇਹਨੂੰ ਪਨੀਰ ਦੇ ਵਿੱਚ ਪਿਆਜ਼ ਨਹੀਂ ਪਸੰਦ, ਬਟ ਉਸ ਤਰ੍ਹਾਂ ਇਹ ਕੱਚਾ ਪਿਆਜ਼, ਸੈਲਡ ਪਿਆਜ਼ ਸਭ ਕੁਛ ਖਾਣਾ ਇਹਨੇ। ਟਮਾਟਰ ਪਿਆਜ਼ ਦੀ ਸਬ ਸਬਜ਼ੀ ਵੀ ਖਾਣੀ ਹੈ ਔਰ ਪਨੀਰ ਦੇ ਵਿੱਚ ਇਹਨੂੰ ਪਿਆਜ਼ ਨਹੀਂ ਪਸੰਦ। ਤਾਂ ਅਸੀਂ ਲਾਈ ਜੀ ਟਮਾਟਰ ਦੀ ਤੜਕੀ। ਤੇ ਇੱਧਰ ਹੋ ਰਿਹਾ ਜੀ ਪਨੀਰ ਮੈਸ਼। ਤੇ ਹੁਣ ਇਹਨੂੰ ਪਨੀਰ ਨੂੰ ਛੋਟੇ ਛੋਟੇ ਕੁਤਰ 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 ਕਰਕੇ ਤੇ ਪਾਵਾਂਗੇ ਜੀ ਵਿੱਚ ਤੇ ਇਹਦੀ ਸਬਜ਼ੀ ਕਰਾਂਗੇ ਰੈਡੀ। ਤੇ ਪੁੱਤਰ ਜੀ ਟਿਫਨ 'ਚ ਖਾਣਗੇ। ਤੇ ਮੈਂ ਹਮੇਸ਼ਾ ਸਬਜ਼ੀ ਬਣਾਉਂਦੇ ਹੋਏ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਮੇਰਾ ਸਿਰ ਢੱਕਿਆ ਹੋਵੇ ਚਾਹੇ ਨਾ ਢੱਕਿਆ ਹੋਵੇ, ਪਰ ਮੇਰੇ ਮੂੰਹ 'ਚ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਹੁੰਦਾ ਹੈ। ਤੰਦਰੁਸਤੀ ਦੇਈਂ ਮਾਲਕਾ, ਤੰਦਰੁਸਤੀ ਦੇਈਂ। ਇਹ ਦੋ ਤਿੰਨ ਅਰਦਾਸਾਂ ਮਹਾਰਾਜ ਕਰਦੇ ਕਰਦੇ ਸਬਜ਼ੀ ਬਣਾਉਣੀ ਆ ਕਿ ਤੰਦਰੁਸਤ ਰਹੇ ਬੱਚਾ ਵੀ, ਹੈ ਨਾ। ਤੁਸੀਂ ਸਾਰੇ ਜਾਣੇ ਵੀ ਵਾਹਿਗੁਰੂ ਦਾ ਜਾਪ ਕਰਿਆ ਕਰੋ ਤੇ ਸਬਜ਼ੀ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ ਔਰ ਨਾਲ ਹੀ ਪੋਜ਼ੀਟਿਵਿਟੀ ਮਿਲਦੀ ਹੈ, ਬੱਚਿਆਂ ਨੂੰ ਆਸ਼ੀਰਵਾਦ ਮਿਲਦਾ ਹੈ। ਇੱਧਰ ਪਨੀਰ ਦੀ ਭੁਰਜੀ ਹੋ ਗਈ ਹੈ ਜੀ ਤਿਆਰ ਤੇ ਆਪਾਂ ਆਪਾਂ ਕਾਫੀ ਇਹਨੂੰ ਕੱਟ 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 ਕੀਤਾ ਕਿ ਚਲੋ ਵਧੀਆ ਬਣ ਜਾਏ, ਕਾਫੀ ਅੱਛੀ ਬਣ ਗਈ। ਤੇ ਜਸਕਰਨ ਦੇ ਟਿਫਨ ਦੇ ਵਿੱਚ ਪਏਗੀ ਪਨੀਰ ਭੁਰਜੀ ਔਰ ਨਾਲੇ ਇਹ ਸ਼ੋਅ ਆਫ ਕਰੂਗਾ ਕਿ ਅੱਜ ਮੈਂ ਪਨੀਰ ਲੈ ਕੇ ਆਇਆ। ਹਮੇਸ਼ਾ ਆਪਾਂ ਵੀ ਇੱਦਾਂ ਹੀ ਕਰਦੇ ਹੁੰਦੇ ਸੀਗੇ ਤੇ ਇਹਨਾਂ ਦੀ ਲਾਈਫ 'ਚ ਵੀ ਇਹੀ ਕੁਛ ਹੈ ਕਿ ਅੱਜ ਮੈਂ ਕੀ ਲੈ ਕੇ ਆਇਆ ਤੇ ਤੂੰ ਕੀ ਲੈ ਕੇ ਆਇਆ। ਸਾਰੇ ਜਾਣੇ ਡਿਸਕਸ਼ਨ ਕਰਦੇ ਰਹਿੰਦੇ ਆਪਸ ਵਿੱਚ। ਤੇ ਪਨੀਰ ਦੀ ਭੁਰਜੀ ਹੋ ਗਈ ਰੈਡੀ। ਉਧਰ ਸਾਡਾ ਦੁੱਧ ਵੀ ਹੋ ਗਿਆ ਜੀ ਗਰਮ ਤੇ ਹੁਣ ਆਪਾਂ ਜਸਕਰਨ ਨੂੰ ਦੇਵਾਂਗੇ ਦੁੱਧ। ਤੇ ਮੈਂ ਲੈ ਆਈ ਦੁੱਧ, ਮੈਂ ਰੱਖਿਆ ਦੁੱਧ। ਮੈਂ ਜਸਕਰਨ ਕੀ ਕਰ ਰਿਹਾ? ਕਹਿੰਦਾ ਮੰਮਾ ਕੇਸਕੀ ਬੰਨ੍ਹ ਰਿਹਾ। ਤੁਸੀਂ ਕੀ ਕਰ ਰਹੇ ਹੋ? ਮੈਂ ਕਿਹਾ ਤੂੰ ਮੇਰਾ ਵਲੌਗ ਬਣਾ ਰਿਹਾ ਸੀ, ਮੈਂ ਤੇਰਾ ਬਣਾ ਰਹੀ ਹਾਂ। ਕਹਿੰਦਾ ਅੱਛਾ ਠੀਕ ਹੈ, ਹੈਲੋ ਦੋਸਤੋ। ਤੇ ਆਪਣੀ ਕੇਸਕੀ ਇਹ ਖੁਦ ਹੀ ਬੰਨ੍ਹਦਾ ਆ। ਇਹ ਥਰਡ ਕਲਾਸ ਸੀ ਜਦੋਂ ਆਪਣੇ ਆਪ ਹੀ ਬੰਨ੍ਹਣ ਲੱਗ ਗਿਆ। ਦਸਤਾਰ ਵੀ ਸਜਾ ਲੈਂਦਾ ਹੈ ਔਰ ਪਗੜੀ ਵੀ। ਔਰ ਇਹ ਬੜਾ ਅੱਛਾ ਸਰਦਾਰ ਬੱਚਾ। ਇਹਦੇ ਵਾਲ ਦੋਸਤੋ ਬਹੁਤ ਲੰਬੇ, ਉਹ ਤੁਹਾਨੂੰ ਕਿਸੇ ਦਿਨ ਵਲੌਗ 'ਚ ਦਿਖਾਵਾਂਗੇ ਆਪਾਂ, ਬਹੁਤ ਲੰਬੇ ਵਾਲ ਹੈ ਇਹਦੇ। ਵੈਸੇ ਸ਼ਾਇਦ ਤੁਸੀਂ ਨੋਟ ਨਹੀਂ ਕੀਤਾ, ਆਪਾਂ ਦਿਖਾਏ ਸੀਗੇ ਵਾਲ। ਤੇ ਇੱਧਰ ਵੇਖੋ ਕਿੰਨਾ ਖਲਾਰਾ ਪਿਆ ਆ। ਪਰ ਪਹਿਲੇ ਮੈਂ ਜਸਕਰਨ ਨੂੰ ਬੱਸ 'ਤੇ ਚੜ੍ਹਾ ਕੇ ਤੇ ਫਿਰ ਚੱਕਾਂਗੀ। ਕੱਪੜੇ ਧੋਤੇ ਸੀਗੇ ਰਾਤੀ, ਖਰਾਬ ਜੀ ਹੋਣ ਦੇ ਕਾਰਨ ਫਿਰ ਤੈਅ ਹੀ ਨਹੀਂ ਲਾਏ। ਇੱਧਰ ਫਰੂਟ ਮੈਂ ਸਿਰਹਾਣੇ ਰੱਖ ਕੇ ਸੌਂ ਜਾਂਦੀ ਹਾਂ ਕਿਉਂਕਿ ਮੈਨੂੰ ਭੁੱਖ ਬੜੀ ਲੱਗਦੀ ਹੈ। ਫਿਰ ਮੈਂ ਰਾਤ ਨੂੰ ਜਦੋਂ ਕਿਤੇ ਜਾਗ ਆ ਜੇ, ਭੁੱਖ ਲੱਗੇ ਤੇ ਖਾ ਲਈਦਾ। ਮੈਂ ਜਸਕਰਨ ਨੂੰ ਪੁੱਛਿਆ ਤੇਰਾ ਕੀ ਗੁਆਚ ਗਿਆ? ਕਹਿੰਦਾ ਮੰਮਾ ਬਾਜ ਕਿੱਥੇ ਆ? ਮੈਂ ਕਿਹੜਾ? ਜਿਹੜਾ ਹੰਡਰਡ ਰੁਪੀਸ ਦਾ ਲਿਆਂਦਾ ਸੀ।
ਮੈਂ ਕਿਹਾ ਉਹਦੇ 'ਤੇ ਕੀ ਸੀ ਕੀ ਸੀ ਕਹਿੰਦਾ ਬਾਜ ਬਣਿਆ ਸੀ ਉਹਦੇ ਉੱਤੇ, ਤੇ ਬਾਜ ਹੀ ਆ ਉਹ। ਤਾਂ ਉਹ ਮੈਨੂੰ ਪਾਪਾ ਦੀ ਪੱਗ 'ਚ ਦੇਖਿਆ, ਇੱਧਰ ਦੇਖਿਆ, ਉੱਧਰ ਦੇਖਿਆ, ਉਹ ਕਿਤੇ ਨਹੀਂ ਮਿਲਿਆ, ਕਿਉਂਕਿ ਡਾਕਟਰ ਸਾਹਿਬ ਤੇ ਉਹ ਆਪਣੇ ਕੋਲ ਰੱਖਦੇ ਆ ਤੇ ਉਹ ਕਿਤੇ ਗਏ ਸੀਗੇ, ਉਹ ਨਾਲ ਹੀ ਲੈ ਗਏ ਲੱਗਦਾ। ਇੱਧਰ ਜਸਕਰਨ ਦੀ ਵਾਟਰ ਬੋਟਲ ਹੋ ਗਈ ਹੈ ਜੀ ਫਿਲ ਤੇ ਆਪਣੀ ਦੁੱਧ ਵਾਲੀ ਡਿੱਗੀ ਹੋ ਗਈ ਹੈ ਰੈਡੀ। ਆਪਾਂ ਹੁਣ ਜਸਕਰਨ ਨੂੰ ਚੜ੍ਹਾ ਕੇ ਤੇ ਫਿਰ ਲੈ ਕੇ ਆਵਾਂਗੇ ਜੀ ਦੁੱਧ। ਜਸਕਰਨ ਚੱਲ ਗਿਆ ਸਟਾਪ ਤੇ, ਤੇ ਸਾਡਾ ਗੁਆਂਢੀ ਹਿਆਨ ਆ ਗਿਆ ਤੇ ਹਿਆਨ ਅੱਜ ਰੋ ਰਿਹਾ ਸੀ। ਮੈਂ ਕਿਹਾ ਮੈਂ ਤੇਰਾ ਵਲੌਗ ਬਣਾ ਦਾਂ, ਕਹਿੰਦਾ ਬਣਾਓ, ਮੈਂ ਨਹੀਂ, ਮੈਨੂੰ ਤੇ ਘਰ ਜਾਣਾ, ਮੈਂ ਛੁੱਟੀ ਕਰਨੀ ਹੈ। ਮੈਂ ਕਿਹਾ ਚੱਲ ਚੱਲ ਸਕੂਲੇ ਪੁੱਤਰਾ। ਤੇ ਇਹਨਾਂ ਦੀ ਆ ਗਈ ਬੱਸ ਤੇ ਇਹ ਚਲੇ ਗਏ। ਫਿਰ ਘਰ ਆਏ ਤੇ ਆਪਾਂ ਦੁੱਧ ਪੀਣ ਲੱਗੇ ਜੀ, ਤੇ ਨਾਲ ਆਪਾਂ ਕੀਤੇ ਬ੍ਰੈਡ ਥੋੜ੍ਹੇ ਜਿਹੇ। ਤੇ ਇੱਧਰ ਫਿਰ ਐਕਸਰਸਾਈਜ਼ ਸ਼ੁਰੂ ਹੋ ਗਈ। ਐਕਸਰਸਾਈਜ਼ 'ਚ ਦੋਸਤੋ ਪੰਦਰਾਂ ਮਿੰਟ ਮੈਂ ਭੰਗੜਾ ਕਰ ਲੈਂਦੀ ਹਾਂ। ਗਰਮੀ ਬਹੁਤ ਜ਼ਿਆਦਾ, ਐਕਸਰਸਾਈਜ਼ ਹੁੰਦੀ ਨਹੀਂ, ਵਾਕ ਹੁੰਦੀ ਨਹੀਂ, ਤੇ ਪੰਦਰਾਂ ਕੁ ਮਿੰਟ ਭੰਗੜਾ ਪਾ ਲਈਦਾ ਉੱਤੇ ਪੱਖਾ ਛੱਡ ਕੇ ਤੇ ਭੰਗੜਾ ਪਾਈਦਾ ਰੱਜ ਕੇ। ਤੇ ਦੋਸਤੋ ਇਹਦੇ ਨਾਲ ਇਹ ਕਿ ਪੂਰੀ ਬਾਡੀ ਦਾ ਵਰਕਆਊਟ ਹੋ ਜਾਂਦਾ ਆ ਤੇ ਇਸ ਕਰਕੇ ਮੈਂ ਫਿਟ ਰਹਿੰਦੀ ਹਾਂ। ਪਰ ਚਲੋ ਖੈਰ, ਤੁਸੀਂ ਵੀ ਕਰਿਆ ਕਰੋ ਜਿਹਨੂੰ ਠੀਕ ਲੱਗਦਾ ਹੈ ਦੋਸਤੋ, ਭੰਗੜਾ ਕਰਿਆ ਕਰੋ। ਭੰਗੜਾ ਭੁੰਗੜਾ ਪਾਉਣਾ ਚਾਹੀਦਾ ਦੋਸਤੋ, ਪੰਦਰਾਂ ਕੁ ਮਿੰਟ ਪਾ ਲੈਣਾ ਚਾਹੀਦਾ। ਵਾਹਵਾ ਬਾਡੀ ਦਾ ਵਰਕਆਊਟ ਹੋ ਜਾਂਦਾ, ਨਾਲੇ ਸਾਡਾ ਬ੍ਰੇਨ ਹੈਪੀਨੈਸ ਰਹਿੰਦਾ, ਨਾਲੇ ਆਪਾਂ ਹੈਪੀਨੈਸ ਰਹਿੰਦੇ, ਨਾਲੇ ਸਾਡੀ ਬਾਡੀ ਹੈਪੀਨੈਸ ਰਹਿੰਦੀ। ਪਰ ਇਹ ਜਿਹੜਾ ਸ਼ੂਟ ਹੋਇਆ ਨਾ, ਇਹ ਮੈਨੂੰ ਬਿਨਾਂ ਦੱਸੇ ਹੋਇਆ। ਮੈਂ ਆਪਣੀ ਮਸਤੀ 'ਚ ਲੱਗੀ ਹੋਈ ਸੀ ਤੇ ਗੁਰਲੀਨ ਬਣਾਈ ਜਾ ਰਿਹਾ ਸੀਗਾ, ਮੈਨੂੰ ਪਤਾ ਹੀ ਨਹੀਂ ਸੀ। ਇਹ ਤਾਂ ਮੈਂ ਥੋੜ੍ਹਾ ਅੱਛਾ ਕਰਦੀ, ਮੈਂ ਆਪਣੀ ਮਰਜ਼ੀ ਨਾਲ ਲੱਗੀ ਸੀ, ਜੋ ਮੈਨੂੰ ਯਾਦ ਆਈ ਜਾ ਰਿਹਾ ਸੀ। ਮੈਂ ਕਿਹਾ ਚੱਲ ਥੋੜ੍ਹਾ ਬਾਹਾਂ ਦਾ ਕਰ ਲਈਏ, ਥੋੜ੍ਹਾ ਇਹਦਾ ਕਰ ਲਈਏ। ਭੰਗੜਾ ਵੀ ਮੈਂ ਥੋੜ੍ਹਾ ਸੋਚ ਸਮਝ ਕੇ ਹੀ ਪਾ ਲੈਂਦੀ ਹਾਂ, ਮਤਲਬ ਕਿ ਡਾਂਸ ਵਰਕਆਊਟ ਵੀ ਨਾਲ ਜ਼ਰੂਰੀ ਸੀਗਾ ਨਾ, ਕਿ ਲੱਕ ਦਾ ਕਰਨਾ, ਇਹਦਾ ਕਰਨਾ, ਬਾਹਾਂ ਦਾ ਕਰਨਾ, ਲੱਤਾਂ ਦਾ ਕਰਨਾ। ਤਾਂ ਕਰਕੇ ਫਿਰ ਮੈਂ ਆਪਣੇ ਧੁਨ ਨਾਲ ਲੱਗੀ ਹੋਈ ਸੀ। ਫਿਰ ਆਪਾਂ ਆ ਗਏ ਜੀ ਬਾਹਰ। ਬਾਹਰ ਥੋੜ੍ਹਾ ਕੁ ਦੇਰ ਬੂਟਿਆਂ ਨਾਲ ਗੱਲਾਂ ਗੁੱਲਾਂ ਕਰ ਲਈਦੀਆਂ। ਜ਼ਿਆਦਾ ਬੂਟੇ ਤੇ ਮੈਂ ਲਾਏ ਨਹੀਂ ਦੋਸਤੋ, ਟਾਈਮ ਮੇਰੇ ਤੋਂ ਹੁੰਦਾ ਨਹੀਂ ਤੇ ਕੇਅਰ ਨਹੀਂ ਹੁੰਦੀ। ਤੇ ਇਹ ਦੇਖੋ ਕਿੰਨਾ ਅੱਛਾ ਫਲਾਵਰ ਖਿਲਿਆ ਆ। ਇਹ ਦੁਪਹਿਰ ਖਿੜੀ ਮੈਨੂੰ ਬਹੁਤ ਅੱਛੀ ਲੱਗਦੀ ਹੈ। ਮੇਰੇ ਕੋਲ ਕਾ ਸਾਰੇ ਕਲਰਸ ਦੀ ਦੁਪਹਿਰ ਖਿੜੀਆਂ ਮੈਂ ਲਗਾਈਆਂ ਹੋਈਆਂ। ਤੁਸੀਂ ਦੁਪਹਿਰ ਖਿੜੀ ਕਹਿੰਦੇ ਕੀ ਕਹਿੰਦੇ, ਮੈਂ ਤਾਂ ਇਹੀ ਕਹਿੰਦੀ, ਕੋਈ ਦੁਪਹਿਰ ਰਾਣੀ ਕਹਿੰਦਾ, ਕੋਈ ਕੁਛ ਕਹਿੰਦਾ ਆ, ਪਰ ਟੋਕਰੀ 'ਚ ਵੀ ਲਗਾਈ ਹੈ ਜੀ ਤੇ ਆਪਾਂ ਗੇਟ 'ਤੇ ਲਗਾਈ ਹੈ ਜੀ। ਇਹ ਦੇਖੋ, ਇਹਦੇ 'ਚ ਵਾਈਟ ਫਲਾਵਰ ਆਉਂਦੇ ਆ ਤੇ ਬਹੁਤ ਸੋਹਣੀਆਂ ਲੱਗਦੀਆਂ ਮੈਨੂੰ ਸਾਰੀਆਂ। ਤੇ ਇੱਧਰ ਆਪਾਂ ਜਾਮਨੂ ਤੇ ਕਰੇਲੇ, ਤੁਹਾਨੂੰ ਜਾਮਨੂ ਦੀਆਂ ਗਿਟਕਾਂ ਮੈਂ ਪਹਿਲਾਂ ਵੀ ਦਿਖਾ ਚੁੱਕੀ ਹਾਂ, ਤੇ ਕਰੇਲੇ ਜਿਹੜੇ ਆ ਉਹ ਵੀ ਕੱਟ ਕੇ ਮੈਂ ਕਿੱਲੋ ਕੁ ਕਰੇਲੇ ਸੁੱਕਣੇ ਪਾਏ ਸੀ। ਇਹ ਰਹਿ ਗਏ ਚੂਰ ਬੂਰ ਜਿਹਾ, ਪਤਾ ਨਹੀਂ ਕਿਸ ਤਰ੍ਹਾਂ ਇਹ ਸੁੱਕੇਗਾ ਤੇ ਦਵਾਈ ਬਣਾਵਾਂਗੇ। ਇੱਧਰ ਆ ਗਿਆ ਸਾਡਾ ਸਨੀ ਤੇ ਸਨੀ ਆਪਣਾ ਦੁੱਧ ਤੇ ਬ੍ਰੈਡ ਖਾ ਰਿਹਾ ਸੀ। ਇਹ ਆਇਆ ਆਉਂਦਾ ਜੀ ਰੈਸਟੋਰੈਂਟ ਦੀ ਚਾਬੀ ਲੈਣ। ਫਿਰ ਆਪਾਂ ਇਹਨੂੰ ਬ੍ਰੇਕਫਾਸਟ ਕਰਾਈਦਾ ਤੇ ਖਾਣਾ ਦੇ ਦੇਈਦਾ ਬੰਨ੍ਹ ਕੇ ਇਹਨੂੰ ਨਾਲ ਵੀ ਲੈ ਜਾ। ਕਦੀ ਕਦੀ ਖਾ ਲੈਂਦਾ, ਕਦੀ ਕਦੀ ਕਹਿੰਦਾ ਨਹੀਂ ਖਾਣਾ। ਤੇ ਮੈਂ ਕਿਹਾ ਤੂੰ ਆਰਾਮ ਨਾਲ ਬਹਿ ਕੇ ਖਾ, ਖਾ ਕੇ ਤੇ ਭਰਾਵਾ ਜਾ। ਮੈਂ ਕਿਹਾ ਮੇਰੀ ਗੱਡੀ ਨੂੰ ਕੱਪੜਾ ਮਾਰ ਦੇ ਤੇ ਚਲਾ ਜਾ। ਕਹਿੰਦਾ ਠੀਕ ਹੈ ਦੀਦੀ। ਮੈਂ ਲੱਗ ਗਈ ਝਾੜੂ ਲਗਾਉਣ ਆਪਣਾ। ਝਾੜੂ ਮੈਂ ਲਗਾ ਰਹੀ ਸੀ ਤੇ ਮੈਂ ਝਾੜੂ ਬੜਾ ਇੱਧਰ ਉੱਧਰ ਲਗਾਉਂਦੀ ਹਾਂ ਕੱਚ ਕੱਚ ਕੇ, ਤੇ ਮੇਰਾ ਫਲਾਵਰ ਗਿਆ ਡਿੱਗ। ਫਿਰ ਮੈਂ ਫਲਾਵਰ ਪੋਟ ਚੁੱਕਿਆ ਤੇ ਮੈਂ ਕਿਹਾ ਤੂੰ ਕਾਹਨੂੰ ਡਿੱਗਿਆ ਭਰਾਵਾ, ਤੂੰ ਚੱਲ ਉੱਥੇ ਜਿੱਥੋਂ ਆਇਆ। ਦੋਸਤੋ ਆਪਾਂ ਸਾਰੀ ਸਫਾਈ ਆਪ ਹੀ ਕਰਦੇ ਹਾਂ। ਮੈਨੂੰ ਸਾਰੇ ਜਾਣੇ ਕਹਿ ਦਿੰਦੇ ਆ ਆਂਢ ਗੁਆਂਢ ਵੀ ਕਿ ਕੰਮ ਵਾਲੀ ਲਾ ਲਾ, ਕੰਜੂਸ ਬਹੁਤ ਆ ਤੂੰ। ਮੈਂ ਕੰਜੂਸ ਨਹੀਂ ਆ ਦੋਸਤੋ, ਇਹ ਆ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਆ ਬਰਗਰ ਹੱਟ ਚਲਾਉਣਾ ਇੱਕ। ਜਿਸ ਦਿਨ ਕਿਤੇ ਮੈਂ ਤੁਹਾਨੂੰ ਇਹ ਸਟੋਰੀ ਦੱਸਾਂਗੀ ਤੇ ਤੁਸੀਂ ਵੀ ਕਹੋਗੇ ਕਿ ਸ਼ਾਬਾਸ਼, ਤੁਹਾਡੇ ਵਰਗੀ ਲੇਡੀ ਨਹੀਂ ਦੇਖੀ, ਜੋ ਮੇਰੀਆਂ ਮਜਬੂਰੀਆਂ ਤੇ ਜੋ ਸਾਰਾ ਕੁਝ ਮੇਰੇ ਨਾਲ ਬੀਤਿਆ ਹੋਇਆ। ਇਸ ਕਰਕੇ ਮੈਨੂੰ ਜ਼ਿਆਦਾ ਕਿਸੇ ਦਾ ਕੰਮ ਪਸੰਦ ਵੀ ਨਹੀਂ ਆਉਂਦਾ ਤੇ ਮੈਂ ਆਪ ਹੀ ਝਾੜੂ ਪੋਚੇ ਲਗਾਉਂਦੀ ਹਾਂ ਤੇ ਮੈਂ ਕੋਈ ਮੇਡ ਨਹੀਂ ਲਗਾਉਂਦੀ ਹੈਗੀ ਘਰ ਦੇ ਵਿੱਚ। ਮੇਡ ਵੀ ਅੱਛੀਆਂ ਹੁੰਦੀਆਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹਾਂਗੀ, ਬਟ ਇਹ ਹੈ ਕਿ ਮੈਨੂੰ ਆਪਣੇ 'ਤੇ ਟਰਸਟ ਹੈ ਤੇ ਮੈਨੂੰ ਵਧੀਆ ਕਰ ਲੈਂਦੀ ਹਾਂ। ਠੀਕ ਹੈ, ਜਦ ਤੱਕ ਬੋਡੀ ਕੰਮ ਕਰਦੀ ਹੈ ਦੋਸਤੋ, ਆਪ ਹੀ ਕਰਾਂਗੇ ਤੇ ਜਦੋਂ ਪਰਮਾਤਮਾ ਨਹੀਂ ਇਸ ਚੀਜ਼ 'ਚ ਰਾਜ਼ੀ ਹੋਏਗਾ ਤੇ ਫਿਰ ਮੇਡ ਲਾ ਲਾਂਗੇ। ਤੇ ਝਾੜੂ ਪੋਚਾ ਕਰਦੇ ਕਰਦੇ ਮੈਨੂੰ ਆ ਗਿਆ ਗੁੱਸਾ ਗੁਰਲੀਨ 'ਤੇ। ਗੁਰਲੀਨ ਨੇ ਪਤਾ ਨਹੀਂ ਕੀ ਬੋਲਿਆ ਮੇਰੇ 'ਤੇ। ਕਹਿੰਦੀ, ਮੰਮਾ ਗੁੱਸੇ ਹੋਣ ਦੀ ਐਕਟਿੰਗ ਕਰ ਸਕਦੇ? ਮੈਂ ਕਿਹਾ, ਹਾਂ, ਅੱਛੀ ਤਰ੍ਹਾਂ ਕਰ ਸਕਦੀ ਹਾਂ ਮੈਂ। ਇੱਧਰ ਮੈਂ ਆਪਣਾ ਕੰਮ ਕਰੀ ਜਾ ਰਹੀ ਸੀ, ਇਹ ਫਿਲਟਰ ਲਗਾ ਲਗਾ ਕੇ ਮੈਨੂੰ ਚਸ਼ਮੇ ਮੁੱਛਾਂ ਲਗਾ ਲਗਾ ਕੇ ਤੇ ਇਹ ਮੇਰੀ ਵੀਡੀਓ ਬਣਾਈ ਜਾ ਰਿਹਾ ਸੀ। ਮੈਂ ਕਿਹਾ, ਗੁਰਲੀਨ ਚਲਾ ਜਾ। ਕਹਿੰਦਾ ਬਿੱਲ ਬਹੁਤ ਆਇਆ। ਮੈਂ ਕਿਹਾ, ਕੋਈ ਗੱਲ ਨਹੀਂ, ਬਿੱਲ ਆਇਆ ਤੇ ਫਿਰ ਕੀ ਆ? ਕਹਿੰਦਾ ਕਿ ਮੰਮਾ ਬਿੱਲ ਬਹੁਤ ਜ਼ਿਆਦਾ ਆਉਂਦਾ ਆ। ਮੈਂ ਕੋਈ ਗੱਲ ਨਹੀਂ, ਏਸੀ ਲਗਾਓ ਤੁਸੀਂ, ਮਰ ਥੋੜ੍ਹੀ ਜਾਣਾ ਹੁਣ ਗਰਮੀ 'ਚ। ਗਰਮੀ 'ਚ ਏਸੀ ਲਗਾਉਣਾ ਚਾਹੀਦਾ। ਤੇ ਦੋਸਤੋ, ਹੁਣ ਅਸੀਂ ਚੱਲਦੇ ਹਾਂ ਬਰਗਰ ਹੱਟ 'ਤੇ। ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ, ਕਮੈਂਟ 'ਚ ਜ਼ਰੂਰ ਦੱਸਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਆਪਾਂ ਚੱਲ ਪਏ ਹਾਂ ਜੀ ਆਪਣੇ ਕੰਮ ਤੇ। ਓਕੇ, ਬਾਏ ਦੋਸਤੋ, thank you so much ਸਾਡੇ ਵਲੌਗ ਦੇਖਣ ਲਈ।